ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸਾਫ ਝੋਟੀਆਂ, ਤੋਕੜ ਗੱਭਣ ਝੋਟੀ ਬੜੀ ਵਧੀਆ, ਮਗਰ ਕੱਟੀ ਤੇ ਸਾਫ ਪਸ਼ੂ ਆ ਤੇ ਵਧੀਆ ਪਸ਼ੂ ਆ, ਝੋਟੀਆਂ ਕੁਆਲਿਟੀ ਵਾਲੀਆਂ ਤੇ ਵਧੀਆ ਕੁਆਲਿਟੀ ਦੀਆਂ ਝੋਟੀਆਂ ਵਿਖਾਉਂਦੇ ਆ। ਤੋਕੜ ਗੱਭਣ ਝੋਟੀ ਬਹੁਤ ਸੋਹਣੀ, ਮਗਰ ਕੱਟੀ ਬਹੁਤ ਸੋਹਣੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਚੰਗੇ ਆ, ਪੰਜ ਛੇ ਨਗ ਹੈਗੇ ਵਧੀਆ।
ਠੀਕ ਜੀ।
ਤੇ ਤੋਕੜਾਂ ਝੋਟੀਆਂ ਵਾ ਪੂਰੀਆਂ ਵਧੀਆ।
ਹਾਂਜੀ।
ਤੇ ਬੜੇ ਜਾਇਜ਼ ਭਾਅ ਨਾਲ।
ਠੀਕ ਜੀ।
ਹਾਂਜੀ, ਤੇ ਇੱਕ ਤੋਕੜ ਗੱਭਣ ਵਹਿੜਾਂ ਵੀ ਹੈਗੀਆਂ।
ਹਾਂਜੀ।
ਤੇ ਵੱਡੀ ਮੈਂਹ ਟੁਕੀ।
ਠੀਕ, ਵੱਡੀ ਮੈਂਹ।
ਬੜੇ ਪੂਰੇ ਭਾਅ ਨਾਲ ਮਾਲ ਸਾਰਾ ਹੀ।
ਤੇ ਪੂਰੇ ਜਾਇਜ਼ ਭਾਅ ਵਿੱਚ।
ਜਾਇਜ਼ ਭਾਅ ਨਾਲ ਗੇ।
ਠੀਕ ਜੀ।
ਤੇ ਕੱਲੇ ਕੱਲੇ ਜਾਨਵਰ ਬਾਰੇ ਦੱਸਦੇ ਆ।
ਦੱਸੋ ਜੀ।
ਮਹੀਂ ਵੀਰ ਮਾਲਵੇ ਦੀ ਮੈਂਹ ਆ।
ਹਾਂਜੀ।
ਤੇ ਪੂਛ ਟੁੱਟ ਗਈ ਸੀ।
ਅੱਛਾ।
ਆਪ ਬੰਦੇ ਜਾ ਕੇ ਮਾਲਵੇ ਚੋਂ ਮੈਂਹ ਲਿਆਏ ਸੀ ਤੇ ਜਿਹੜੀ ਗੱਲ ਆ, ਗੱਭਣ ਤਿਆਰ ਆ ਬਿਲਕੁਲ।
ਠੀਕ ਜੀ। ਪੂਰੀ ਤਿਆਰ ਹੈ।
ਪੂਰੀ ਤਿਆਰ ਆ ਮਹੀਂ।
ਇਹ ਗੱਲ ਵੀਰ ਜੀ, ਮਹੀਂ ਦੀ ਚੁਆਈ ਕਰਦੇ ਨਾ ਵੀਰ, ਕਈ ਪੂਛ ਬੰਨ੍ਹ ਦਿੰਦੇ ਆ ਤੇ ਮਹੀਂ ਸਿੰਗ 'ਚ ਫਸਾ ਲੈਂਦੀ ਆ।
ਹਾਂਜੀ, ਹਾਂਜੀ।
ਤੇ ਉਹ ਟੁੱਟ ਜਾਂਦੀ ਹੈ। ਗਾਂਹ ਹੋਰ ਵੀ ਖਿਆਲ ਰੱਖਿਆ ਕਰਨ ਭੈਣ ਭਰਾ ਸਾਰੇ ਇਸ ਤਰ੍ਹਾਂ।
ਠੀਕ, ਠੀਕ।
ਮਹੀਂ ਦਾ ਦੇਖੋ ਥਣ ਭਾਂਡਾ ਕੀ ਲੱਗਾ ਮਹੀਂ।
ਘੁਮਾ ਲਓ।
ਲੈ ਘੁਮਾ ਲਾ ਵੀ। ਪੂਰੀ ਵੱਡੀ ਮਹੀਂ ਹੈ ਵੀਰ, ਦੁੱਧ ਵਾਲੀ।
ਹਾਂਜੀ।
ਜਿੰਨੇ ਕਹਿੰਦੇ ਵੀਰ ਭਰਾ ਨੇ ਲੈਣੀ, ਆਪਣੀ ਪਰਖ ਕਰਕੇ ਮੈਂਹ ਨੂੰ ਲੈਣਾ ਵਾ।
ਬਿਲਕੁਲ ਠੀਕ ਆ।
ਤੇ ਪੂਰੀ ਦੁੱਧ ਵਾਲੀ ਮਹੀਂ।
ਠੀਕ।
ਤੇ ਬਿਲਕੁਲ ਜਾਇਜ਼ ਭਾਅ ਨਾਲ ਮਹੀਂ ਦੇ ਦਾਂਗੇ।
ਹਾਂਜੀ।
ਅੱਜ ਦੀ ਤਰੀਕ ਦੇ ਵਿੱਚ ਇੰਨੇ ਦੀ ਮਹੀਂ ਕੋਈ ਨਾ ਦਊਗੀ।
ਹਾਂਜੀ। ਕਰੋ ਮਾੜੀ ਸੈੱਟ ਜੀ, ਸੈੱਟ ਜੀ ਕਰੋ।
ਬਿਲਕੁਲ ਭਾਅ ਨਾਲ।
ਆ ਮਾੜੀ ਤੋਰ ਖਾ, ਮੈਂ ਥੋੜੀ ਚੌੜੀ ਤੁਰਦੀ ਨਾ, ਸੈੱਟ ਵਧੀਆ। ਕੋਈ ਲਾਲ ਲੁੱਤ ਤੇ ਕੋਈ ਐ ਚੱਕਰ ਨਹੀਂ ਆ ਵੀ ਸੱਟ ਲੱਗੀ ਆ।
ਕੋਈ ਨਹੀਂ ਆ।
ਕੋਈ ਵਧੀਆ ਮਹੀਂ ਤੁਰਨ ਦੀ।
ਪੂਰੀ ਮੈਂਹ ਵੀਰ।
ਲਾਹ ਲਾਹ ਲੱਗਿਆ ਹੋਈਦਾ ਵੀ।
ਹਾਂਜੀ, ਹਾਂਜੀ।
ਅੱਜ ਸਵੇਰੇ ਹੀ ਆਈ ਆ। ਹਾਂਜੀ। ਤੇ ਗੱਡੀ 'ਚ ਲਾਹੁਣ ਲਾਹੁਣ ਲੱਗਿਆ ਮਾਸਾ ਪੈਰ ਭਾਵੇਂ ਦੱਬਣ ਦੀ।
ਤੋਰ ਦੋ ਮਾੜੀ ਇੱਕ ਵਾਰ ਫੇਰ ਤੋਰ ਲਓ। ਮਾੜੀ ਤੋਰ ਲਓ।
ਮਗਰਲੇ ਘਰ ਦੀ ਵੀਰ ਵੀਡੀਓ ਮੈਂਹ ਦੀ ਬਣੀ ਪਈ ਹੈ, ਜਿਹੜੀ ਗੱਲ ਆ। ਕੋਈ ਮਾਸਾ ਜਿੰਨਾ ਫਾਲਟ ਨਹੀਂ ਆਲੇ ਦੁਆਲੇ।
ਕੋਈ ਚੱਕਰ ਨਹੀਂ ਆਵੇ, ਦੋਵਾਂ ਪੈਰਾਂ ਦੇ ਭਾਰ ਪਾਉਂਦੀ ਵਧੀਆ, ਕੋਈ ਚੱਕਰ ਨਹੀਂ ਇਹੋ ਜਿਹਾ।
ਉਹ ਸਵੇਰੇ ਲਾਹੁਣ ਲੱਗਾ ਮਾੜਾ ਜਿਹਾ ਕੇਰ ਹੋਈ
ਬਸ ਉਹਦੀ ਥੋੜੀ, ਹਾਂਜੀ, ਤੋਰ ਥੋੜੀ ਜਿਹੀ ਚੌੜੀ ਹੈ।
ਥੋੜੀ ਵੀਰ ਪੈਣੇ 'ਚ ਦੂਰ ਆਈ।
ਠੀਕ ਹੈ। ਵਧੀਆ ਤੋਰ। ਲੈ ਆਓ ਜੀ।
ਚਲੋ ਅਸੀਂ ਚੀਜ਼ ਲੈਣੇ ਆ, ਬਾਹਰੋਂ ਵੇਖ ਕੇ ਲੈਣੇ ਆ, ਇਹੋ ਜਿਹੀ ਗੱਲ ਥੋੜੀ ਕੋਈ।
ਠੀਕ ਹੈ।
ਹਾਂ।
ਬਾਕੀ ਵੱਡੀ ਮੈਂਹ ਪੂਰੀ ਵੀਰ, ਜਾਤ ਪਾਤ ਵਾਲੀ, ਦੁੱਧ ਵਾਲੀ ਆ।
ਠੰਡੀ ਸੀ ਝੋਟੀ ਵਧੀਆ।
ਜਿਹੜੇ ਵੀਰ ਭਰਾ ਨੇ ਆਪਣੀ ਪਰਖ ਕਰਕੇ ਲੈਣੀ ਆ ਤੇ ਜਾਨਵਰ ਚੰਗਾ।
ਠੀਕ।
ਸਾਫ ਸੁਥਰੀ ਆ, ਬਿਲਕੁਲ ਤਿਆਰ ਖਲੋਤੀ ਆ।
ਗਾਂ ਨੂੰ ਲੇਵਾ ਲੱਗਾ ਹੁੰਦਾ ਆ ਜਿੱਦਾਂ ਮੈਨੂੰ ਲੱਗਾ।
ਦੱਸੋ ਜੀ ਕੀ ਮੁੱਲ?
ਮੁੱਲ ਵੀਰ ਬਿਲਕੁਲ ਜਾਇਜ਼ ਭਾਅ ਨਾਲ ਮਹੀਂ ਦੇ ਦਾਂਗੇ। ਮੁੱਲ ਕਰਾਉਣ ਨੂੰ ਭਾਵੇਂ ਮਹੀਂ ਦਾ 1.25 ਲੱਖ ਕਰੀਏ, ਬਿਲਕੁਲ ਜਾਇਜ਼ ਜਿੰਨੇ ਦੀ ਮਹੀਂ ਦੇ ਦੇਣੀ ਆ।
ਹਾਂਜੀ।
ਇੱਕ ਪੰਜ ਦੀ ਮਹੀਂ ਦੇ ਦਾਂਗੇ।
ਇੱਕ ਪੰਜ ਦੀ। ਲੱਖ ਦੀ?
ਪੂਰੇ ਲੱਖ ਦੀ ਮਹੀਂ ਦੇ ਦਾਂਗੇ ਜੀ।
ਚਲੋ ਠੀਕ ਜੀ।
ਪਰ ਵੱਡੀ ਮਹੀਂ ਵੀਰ ਪੂਰੀ।
ਓਕੇ।
ਸਾਫ ਸੁਥਰੀ ਤੇ ਕੁਆਲਿਟੀ ਵਾਲੀ।
ਠੀਕ ਜੀ।
ਗਾੜੀ ਝੋਟੀ ਆ ਗਈ ਵੀਰ, ਤੋਕੜ ਗੱਭਣ ਆ।
ਹਾਂਜੀ।
ਇਹ 3 ਮਹੀਨਿਆਂ ਦੀ ਗੱਭਣ ਜੇ।
ਤਿੰਨਾਂ ਦੀ ਗੱਭਣ ਹੋ ਗਈ।
ਤੇ 10 ਕਿਲੋ ਦੁੱਧ, 9 ਗਰੰਟੀ ਵਾਲਾ ਦੁੱਧ ਹੋਊਗਾ।
ਠੀਕ ਜੀ।
ਤੇ ਮਗਰ ਕੱਟੀ
ਕੱਟੀ ਬੜੀ ਸ਼ਾਨਦਾਰ ਹੈ, ਜੈਡ ਬਲੈਕ।
ਕੱਟੀ ਆ ਗਿਆ ਸੋਨੇ।
ਪੂਰੀ ਝੋਟੀ ਵੱਡੀ ਆ, 16-17 ਕਿਲੋ ਝੋਟੀ ਦੁੱਧ ਕੱਢਿਆ ਵੀਰ, ਜਿਹੜੀ ਹੁਣ ਵੀ ਦੁੱਧ ਨਾਲ 9-10 ਕਿਲੋ ਦੁੱਧ, ਚੌਵਾਂ ਦੀ ਗੱਭਣ, ਮਗਰ ਕੱਟੀ।
ਠੀਕ ਜੀ।
ਪੂਰੀ ਝੋਟੀ ਵੱਡੀ।
ਓਕੇ। ਲਿਆਓ।
ਚਵਾ ਬੜਾ ਲੱਗਾ ਵੀਰ ਝੋਟੀ। ਚਵਾ ਪਸਮਾ ਦੀ ਇੱਕ ਨੰਬਰ ਆ।
ਠੀਕ।
ਕੱਟੀ ਬੜੇ ਟੌਪ ਦੀ ਵੀਰ ਮਗਰ।
ਹਾਂਜੀ।
ਪੂਰੀ ਕੱਟੀ ਚੰਗੀ ਵੇਖ, ਝੋਲੀ ਝਾਲੀ ਕੱਟੀ ਦੀ ਪੂਰੀ ਬਣੀ ਆ।
ਜੈਡ ਬਲੈਕ ਕੱਟੀ, ਬਹੁਤ ਸਾਫ ਸੁਥਰੀ ਤੇ ਵਧੀਆ ਕੱਟੀ ਕੁਆਲਿਟੀ।
ਇਹੋ ਜਿਹੀ ਵੀਰ ਕੱਟੀ ਕੱਲੀ ਲੈਣ ਜਾਈਏ ਤੇ 20-25 ਹਜ਼ਾਰ ਦੀ ਕੱਟੀ ਚੰਗੀ ਮਿਲਦੀ, ਵਧੀਆ ਨਸਲੀ।
ਸਹੀ ਗੱਲ।
ਤੇ ਟੌਪ ਦੀ ਕੱਟੀ ਆ।
ਨਹੀਂ, ਜਿਹੜੇ ਦੁੱਧ ਹੈਗਾ ਤੇ ਬੱਚਾ ਪਲਿਆ ਵਾ।
ਹਾਂਜੀ।
ਤੇ ਪੂਰੀ ਕੱਟੀ ਚੰਗੀ ਤੇ ਨਾਲ ਮਹੀਂ ਵੱਡੀ ਆ ਝੋਟੀ।
ਹਾਂਜੀ।
ਇਹਨੂੰ ਕਹਿੰਦੇ ਦੋਹਰਾ ਤੇਹਰਾ ਫਾਇਦਾ ਜਿਹੜੀ ਗੱਲ ਆ।
ਠੀਕ ਜੀ।
ਤੇ ਬਿਲਕੁਲ ਭਾਅ ਨਾ ਜੈਸ ਨੂੰ ਹੀ ਜਿੰਨੇ ਦੀ ਮਹੀਂ ਦੇਣੀ ਆ।
ਹਾਂਜੀ।
ਇੱਕੋ 500 ਰੁਪਿਆ ਛੋੜ ਹੋਊਗੀ।
ਹਾਂਜੀ।
85,000 ਦੀ।
85,000 ਦੀ। ਚਲੋ ਠੀਕ ਜੀ।
85,000 ਦੀ ਕੱਟੀ।
ਹਾਂ, ਨਾ ਇਹ 500 ਰੁਪਏ ਛੋਟ ਹੋਣੀ ਹੈ ਤੇ ਵਧੀਆ ਕੱਟੀ ਪਲੀ ਆ, ਹੋਰ 5-6 ਮਹੀਨੇ ਪਲੀ ਤੇ ਬਣ ਜਾਣੀ ਆ।
ਪੂਰੀ ਝੋਟੀ ਵੱਡੀ।
ਤੇ ਸਾਫ ਝੋਟੀ, ਮਗਰ ਤੋਕੜ ਗੱਭਣ ਮਹਿੰ ਜੀ।
ਪਰ ਮਹੀਂ ਵੀਰ ਜਿਹੜਾ ਲੈ ਗਿਆ ਨਾ, 85 ਦੀ ਕੱਲੀ ਮਹੀਂ ਆ ਹੁਣ ਦੀ ਤਰੀਕ ਦੇ ਵਿੱਚ। ਕੱਟੀ ਨਾਲ ਇਦਾਂ ਹੀ ਫਾਇਦਾ ਹੀ ਹੈ ਨਾਲ ਹੀ ਜਿਹੜੀ ਗੱਲ।
ਠੀਕ ਜੀ, ਓਕੇ।
ਗਾੜੀ ਵੀਰਾ ਝੋਟੀ ਦਾ ਬੱਚਾ ਮਰ ਗਿਆ ਆ।
ਠੀਕ ਹੈ।
ਦੁੱਧ ਝੋਟੀ ਕੋ ਪੱਕਾ ਹੋਊਗਾ 10, 8 ਕਿਲੋ ਗਰੰਟੀ ਵਾਲਾ ਦੁੱਧ ਹੋਊਗਾ। ਬੱਚਾ ਮਰ ਗਿਆ, ਲਿਆਂਦਾ ਨਹੀਂ ਅਸੀਂ ਨਾਲ, ਇਦਾਂ ਬੱਚਾ ਮਰੀ ਝੋਟੀ ਲਈ ਸੀ। ਤੇ ਚਵਾ ਪਸਮਾ ਦੀ ਇੱਕ ਨੰਬਰ ਤੇ ਠੰਡੀ ਧੀਰੀ, 8 ਕਿਲੋ ਦੁੱਧ ਵਧੀਆ ਹੋਊਗਾ। ਪੂਰੀ ਸਾਫ ਸੁਥਰੀ ਤੇ ਠੰਡੀ ਧੀਰੀ ਝੋਟੀ ਆ, ਕੁਆਲਿਟੀ ਵਾਲੀ ਵਧੀਆ।
ਦੱਸੋ ਜੀ ਕੀ ਮੁੱਲ ਜੇ?
ਮੁੱਲ ਵੀਰ ਜੋ ਮਰਜ਼ੀ ਕਰੀਏ, ਬਿਲਕੁਲ ਜਾਇਜ਼ 60,000 ਦੀ।
60,000 ਦੀ। ਦੱਸੋ ਜੀ।
ਹਜ਼ਾਰ ਕਰ ਦਾਂਗੇ ਮਾਣ।
ਚਲੋ ਜੀ, ਠੀਕ।
ਬਿਲਕੁਲ ਜਾਇਜ਼ ਭਾਅ ਨਾ ਤੇ ਵੱਡੀ ਝੋਟੀ ਹੈ।
ਓਕੇ।
ਆਹ ਵੀਰ ਝੋਟੀ ਤੋਕੜੀ ਜੀ।
ਇਹ ਤੋਕੜੀ।
ਤੋਕੜ ਝੋਟੀ, 7 ਕਿਲੋ ਦੁੱਧ ਹੈ ਵਧੀਆ।
ਹਾਂਜੀ।
ਤੇ ਨੀਲੀ ਦੀ ਝੋਟੀ ਤੇ ਗਾਂ ਫਲੀ ਨੂੰ 1.5 ਮਹੀਨਾ ਹੋ ਗਿਆ, ਪਰ ਦਵਾਂਗੇ ਖਾਲੀ ਕਰਕੇ।
ਠੀਕ।
ਵੱਡੀ ਝੋਟੀ ਆ ਵੀਰ, ਜਿਹੜਾ ਬੰਦਾ ਚਲੋ ਗਾਂ ਜੇ ਨਾ ਵੀ ਨਿਕਲੂਗੀ ਉਹਨਾਂ ਦੇ ਘਰ ਦੀ ਤੇ ਫੇਰ ਬਣ ਜੂਗੀ, ਪਰ ਜਿਹੜਾ ਵੀਰ ਭਰਾ ਸਾਂਭ ਲੂ ਝੋਟੀ ਗਾਂ 1.5 ਲੱਖ ਦੀ ਆ, ਜਿੱਦਾਂ ਦਾ ਜਾਨਵਰ ਆ।
ਸਹੀ ਗੱਲ।
ਸਾਫ ਤੇ ਪੂਰੀ ਵਧੀਆ।
ਠੀਕ ਹੈ।
ਲੇਵਾ ਲੂਵਾ ਵੀਰ ਇੱਕੋ ਜਿਹਾ ਵੇਖ ਬਰਾਬਰ, ਬਹੁਤ ਸੋਹਣੀ, ਕੋਈ ਬਾਰੀ ਨਹੀਂ ਛਾਰੀ ਨਹੀਂ ਤੇ ਵੱਡੀ ਆ ਝੋਟੀ ਦਾ ਚਵਾਬ ਚੂਬ ਇੱਕ ਨੰਬਰ ਲੱਗਾ ਏ।
ਠੀਕ ਹੈ, ਦੱਸੋ ਜੀ ਮੁੱਲ
ਬਿਲਕੁਲ ਜਾਇਜ਼ ਵੀਰ ਭਾਅ ਨਾਲ ਦਵਾਂਗੇ ਵੀ। ਮੁੱਲ 65 60 57,000 ਦੀ।
ਦੱਸੋ।
55 ਦੇ ਦਾਂਗੇ।
ਐਂਡ 55 ਹੀ
ਠੀਕ ਹੈ।
ਐਂਡ 55 ਦੀ।
ਦੇ ਦਾਂਗੇ, 55,000 ਦੀ ਝੋਟੀ ਦੇ ਦਾਂਗੇ।
ਠੀਕ ਹੈ।
ਪਰ ਵੀਰ ਭਰਾ ਜਿਹੜਾ ਕੋਈ ਸਾਹਮਣੇ ਲਵੇ 55 ਦੀ ਉਤੋਂ ਹੀ ਆ ਖੜੀ ਖਲੋਤੀ, ਪਰ ਝੋਟੀ ਜਿਹੜਾ ਵੀਰ ਭਰਾ ਲੱਲੂਗਾ ਨਾ ਗਾਂ ਡਬਲ ਹੋਣ ਵਾਲੀ ਆ। ਇਸ ਤਰ੍ਹਾਂ ਦੇ ਪੂਰੀ ਨੀਲੀ ਦੀ ਝੋਟੀ
ਯਾਰ ਨਸਲ ਵਧੀਆ ਵੀਰ ਜੀ, ਵੇਖੋ ਸ਼ਕਲ ਕੀ ਆਂਦੀ ਤੇ ਝੋਟੀ ਦਾ ਕੀ ਰੰਗ ਢੰਗ ਕੀ ਆ।
ਨੀਲੀ ਰਾਤ ਦੀ ਆ।
ਜਾਤ ਕਾਤ ਵਾਲੀ।
ਜਰਸੀ ਗਾਈਆਂ ਨੂੰ ਅੱਖ ਲੱਗੀ ਇਹਨੂੰ।
ਠੀਕ ਹੈ।
ਗਾੜੀ ਵੀਰ ਵਹਿੜਾਂ ਆ ਗਈਆਂ, ਤਾਜੀ ਵਹਿੜ ਸੂਈ ਆ, ਦੁੱਧ ਹੋਊਗਾ ਵਹਿੜ ਕੋ 10 ਕਿਲੋ, ਮਗਰ ਵਛੀ ਜੀ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ।
ਮਾਰੀ ਬਾਤਾ ਕਰ ਮਾਰੀਏ ਉਹ ਬੱਚੇ ਕਰਕੇ ਕਰਦੀ ਮਾੜਾ ਜਿਹਾ ਹੌਲੀ ਕਰਕੇ।
ਬਹੁਤ ਚੰਗੀ ਵਛੀ ਵੀ, ਠੰਡੀ ਸੀਲ ਆ ਤੇ ਮਗਰ ਵਛੀ ਆ,
ਹਾਂਜੀ।
ਸਾਫ ਸੁਥਰੀ ਵਧੀਆ ਮਗਰ ਦੀ ਝੋਟੀ,
ਸੂਈ ਨੂੰ ਅੱਜ 8 ਕੁ ਦਿਨ ਹੋਏ ਆ।
ਠੀਕ ਹੈ।
ਜਿੱਥੇ ਮਰਜ਼ੀ ਹੱਥ ਲਾਈ ਜਾਓ, ਜੋ ਮਰਜ਼ੀ ਕਰੋ। ਠੰਡੀ
ਲੈ ਵੀਰ ਲੈ
ਲੈ ਆਓ।
ਟੋਕਰੀ ਪੱਖੇ ਪਾ ਕੇ ਬੇਸ਼ੱਕ ਕਿੱਥੋਂ ਮਰਜ਼ੀ ਹੋ ਗਿਆ ਜੋ, ਕੋਈ ਗੱਲ ਨਹੀਂ।
ਵਾਪਸ ਮਾਰੀ ਇੱਕ ਨੰਬਰ। ਮੁੱਲ ਵੀਰ ਬਿਲਕੁਲ ਜਾਇਜ਼ ਆ,
ਹਾਂਜੀ।
ਮੁੱਲ 45 ਐਂਡ 35,000 ਦੀ, 35,000 ਦੀ ਵਛੀ ਦੇ ਦਾਂਗੇ, ਬਿਲਕੁਲ ਜਾਇਜ਼ ਐਂਡ ਜਾਇਜ਼ ਵੀਰ ਭਾਣਾ ਆਹ ਗਾਂ ਵਹਿੜ ਆ ਤੇ ਮਗਰ ਵਛੀ ਜੇ ਤੇ ਠੰਡੀ ਸੀਲ ਪੂਰੀ ਚੰਗੀ।
35,000 ਦੀ। ਚਲੋ ਠੀਕ ਹੈ। ਓਕੇ। ਹਾਂ, ਠੀਕ ਹੈ।
ਰਹਿਣ ਦੋ ਕੋਈ ਗੱਲ ਨਹੀਂ, ਇਹਦਾ ਕਿੰਨਾ ਕੁ ਬਹੁਤ ਜਾਇਜ਼ ਰੇਟ ਆ ਵੀਰ ਬਿਲਕੁਲ।
ਵਿਖਾ ਦਿਓ ਚਲੋ ਮਾੜੀ ਜਿਹੀ।
ਇੱਥੇ ਘੁਮਾ ਦੇ ਮਾੜੀ ਜੀ।
ਠੀਕ।
ਹਾਂ ਵੀਰ ਜੀ, ਇੱਕ ਗੱਲ ਹੈਗੀ ਆ, ਇਹ ਜੇ ਚੀਜ਼ ਲੱਭਣ ਜਾਈਏ ਨਾ ਮੌਕੇ ਤੇ ਲੱਭਦੀ ਨੀ ਗੀ।
ਸਹੀ ਗੱਲ ਹੈ।
ਹਾਂਜੀ ਹਾਂਜੀ, ਕਈ ਭੈਣ ਭਰਾ ਘਰ ਘਰ ਰੱਖਦੇ ਇਹਨੂੰ।
ਇਹ ਬਾਬਾ ਜੀ ਜਾਨਵਰ ਇਹੋ ਜਿਹੇ ਲੱਭ ਲੱਭ ਦਿੰਦੇ ਆ ਤੇ ਗਾਈਆਂ ਸਾਹੀਵਾਲ, ਇਹਨਾਂ
ਆਹੋ ਆਹੋ,
ਠੀਕ ਹੈ।
ਨੂੰ ਫੋਨ ਬੜੇ ਆਉਂਦੇ ਸਾਹੀਵਾਲ ਗਾਵਾਂ ਦੇ।
ਹਾਂ ਹਾਂ,
ਬਹੁਤ ਚੰਗੀ ਗਾਂ ਆ
ਠੀਕ ਹੈ।
ਤੇ ਜਾਇਜ਼, ਠੰਡੀ ਬੜੀ ਆ ਬਾਬਾ ਜੀ ਇਹ।
ਬਹੁਤ ਮੰਨੋ ਵੀ ਰੰਗ ਢੰਗ ਸ਼ਕਲ ਬੜੀ ਆ।
ਮੈਂ ਨਾ ਵੀ ਇਹ ਕੁਆਲਿਟੀ, ਇਹ ਤੇ ਵੀਰ ਜਿੰਨੇ ਪੈਸੇ ਦੀ ਗਾਈ ਦੇਣੀ ਆ ਨਾ, ਸਵੇਰੇ ਸਵੇਰੇ ਉੱਠ ਕੇ ਇਹਨੂੰ ਪੇੜਾ ਚੱਲ ਨਾ ਉਤਰਾ ਹੀ ਕੰਮ ਲਹਿਰਾਂ ਬਹਿਰਾਂ
ਹਾਂਜੀ।
ਉਹ
ਹੋ ਜਾਣਗੀਆਂ ਕਿ ਇਸ ਤਰ੍ਹਾਂ ਦੀ
ਠੀਕ
ਸਾਰੀ ਦਿਹਾੜੀ ਐ ਖੁਸ਼ ਦਿਲ ਲੰਘ ਜਾਂਦੀ।
ਗਾਈ ਆ। 15,000 ਦੀ 15,000 ਦੀ, ਦੁੱਧ 7 ਕਿਲੋ ਵਧੀਆ ਹੋਵੇ।
15,000 ਦੀ। ਠੀਕ ਹੈ।
ਹਾਂ,
ਠੰਡਾ ਕਰ
ਓਕੇ, ਵੱਛੀ ਮਗਰ ਇਹਦੇ?
ਠੰਡੀ ਸੀ। ਹਾਂਜੀ ਹਾਂਜੀ, ਵਸ਼ੀ ਮਗਰ ਜਰਸੀ ਵਸ਼ੀ।
ਵਸੀ ਵੀਰ ਜੀ। ਇਹ ਆ ਵੀ ਵੇਚਣ ਵਾਲੀ ਹੈ ਨਾ, ਕੋਈ ਬੰਦਾ ਸੋਚ ਵੀ 15,000 ਦੀ ਪੈ ਗਈ ਤੇ ਵਿਕੀ ਹੋਊਗੀ, ਵੇਚਣ ਵਾਲੀ ਤੇ ਵੀਰ ਜੀ।
ਠੀਕ ਹੈ।
ਵੇਚਣ ਵਾਲੀ ਆ,
ਠੀਕ ਹੈ।
ਹਾਂਜੀ,
ਜਾਇਜ਼ ਰੇਟ ਆ ਵੀਰ। ਆਹ ਝੋਟੀਆਂ ਆ, ਸਾਹਮਣ ਵਾਲਾ ਜਿਹੜਾ ਵੀਰ ਭਰਾ ਖੜੂਗਾ, ਚਲੋ ਜੇ ਕਿਸੇ ਨੂੰ ਭਾਅ ਜਾਨਵਰ ਦਵਾਂਗੇ ਤੇ ਕੋਈ ਤਿਆਰ ਹੋਈ ਤੇ ਸਾਨੂੰ ਫੋਨ ਕਰੂਗਾ ਫੇਰ।
ਹਾਂਜੀ। ਸਹੀ ਗੱਲ।
ਹੈਂ, ਜਾਨਵਰ ਚੰਗੇ ਸਾਫ ਸੁਥਰੀਆਂ ਝੋਟੀਆਂ, ਤੇ ਅਸੀਂ ਇਹੋ ਗੱਲ ਕਹਿੰਦੇ ਆ ਵੀ ਚੰਗੀ ਹਰ ਕੋਈ ਵੀਰ ਭਰਾ ਇਹਨਾਂ ਦੇ ਜਾਨਵਰਾਂ ਨਾਲ ਪਵੇ, ਜਿਹੜਾ ਵੱਡੀ ਮਹੀਂ ਨਹੀਂ ਲੈ ਸਕਦਾ ਵੀਰ ਭਰਾ, ਝੋਟੀ ਸਾਂਭ ਸਕਦਾ।
ਠੀਕ ਹੈ।
ਤੇ ਆਹ ਝੋਟੀ ਵੀਰ 85,000 ਦਾ ਕੋਈ ਮੁੱਲ ਨਹੀਂ।
ਸਹੀ ਗੱਲ।
ਵੱਡੀ ਮੈਂ ਜਿਹੜੀ ਗੱਲ, ਨਾਲੇ ਅਜੇ 4-5 ਮਹੀਨੇ ਵਧੀਆ ਛੇ ਦੁੱਧ ਦੇ ਇਹਨਾਂ ਨਾਲ ਕੱਟੀ ਆ।
ਸਹੀ ਗੱਲ।
ਤੇ 85,000 ਦੀ ਗਾਹਕ ਮਰਦਾ ਨਹੀਂ ਵੀਰ, ਘਰ ਵਾਲਾ ਜਿਹੜਾ ਮਰਜ਼ੀ ਮਹੀਂ ਲੈ ਲੂਗਾ, ਜਾਇਜ਼।
ਠੀਕ ਹੈ।
ਇਹਦੇ ਵਿੱਚ ਘਾਟਾ ਨਹੀਂ ਕੋਈ।
ਹਾਂਜੀ, ਤੇ ਜਾਨਵਰ ਵੀਰ ਵੱਡੇ ਤੋਂ ਵੱਡਾ ਆਉਂਦਾ, ਸਾਫ ਸੁਥਰੀ। ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਜਿੰਨੇ ਵੀਰ ਭਰਾ ਆਪਣੇ ਨਾਲ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਹਾਂਜੀ, ਫੋਨ ਨੰਬਰ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਠੀਕ ਜੀ, ਸਤਿ ਸ਼੍ਰੀ ਅਕਾਲ।
ਠੀਕ ਆ, ਸਤਿ ਸ਼੍ਰੀ ਅਕਾਲ।